ਗੁਰਬਾਣੀ ਸੰਵਾਦ ਵਿੱਚ ਭਾਈ ਜਸਵੀਰ ਸਿੰਘ ਜੀ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਚੈਨਲ ਰਾਹੀਂ ਜਿਹੜੇ ਸਾਡੇ ਸਮਾਜਿਕ ਮਸਲੇ ਔਰ ਹੋਰ ਕਈ ਇਸ਼ੂਜ਼ ਹੈਗੇ ਆ, ਉਹਨਾਂ ਉੱਤੇ ਗੱਲਾਂ ਅਸੀਂ ਕਰਦੇ ਹਾਂ, ਡਿਫਰੈਂਟ ਟੌਪਿਕਸ ਤੇ ਗੱਲਾਂ ਕਰਦੇ ਹਾਂ ਔਰ ਗੁਰਬਾਣੀ ਦੇ ਆਸ਼ੇ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਆਪਣੀ ਪਲੇਲਿਸਟ ਤੋਂ ਥੋੜਾ ਜਿਹਾ ਹਟਵਾਂ ਕਰ ਰਹੇ ਹਾਂ, ਪਲੇਲਿਸਟ ਵਿੱਚ ਕੰਟੀਨਿਊ ਕਰਾਂਗੇ ਕਿਉਂਕਿ ਸਾਡੇ ਕੋਲ ਇੱਕ ਕੁਐਸਚਨ, ਇੱਕ ਦੋ ਕੁਐਸਚਨ ਬੜੇ ਅਜੀਬ ਤਰ੍ਹਾਂ ਦੇ ਆਏ, ਅਸੀਂ ਉਹਨਾਂ ਬਾਰੇ ਗੱਲ ਪਹਿਲੇ ਕਰ ਲਈਏ। ਅਸੀਂ ਸੋਚਿਆ ਕਿ ਇਹ ਐਪੀਸੋਡ ਜ਼ਰੂਰ ਉਹਦੇ ਉੱਤੇ ਕਰਨਾ ਚਾਹੀਦਾ। ਉਹ ਇਹ ਹੈ ਕਿ ਕਈ ਸਾਡੇ ਵਿੱਚ ਸਪੈਸ਼ਲੀ ਜਿਹੜਾ ਵੈਸਟਰਨ ਵਰਲਡ ਹੈ ਜਾਂ ਈਵਨ ਪੰਜਾਬ ਵਿੱਚ ਵੀ, ਹੋਰ ਵੀ ਥਾਵਾਂ ਤੇ, ਵਰਲਡ ਵਿੱਚ ਡਿਫਰੈਂਟ ਥਾਵਾਂ ਤੇ ਅਸੀਂ ਆਮ ਤੌਰ ਤੇ ਪੈਟਸ ਨੂੰ ਘਰ ਵਿੱਚ ਰੱਖਦੇ ਹਾਂ। ਪੈਟਸ ਕਿਸੇ ਵੀ ਕਿਸਮ ਦੇ ਹੋ ਸਕਦੇ ਆ, ਉਹ ਵੀ ਤਾਂ ਆਫਟਰ ਆਲ ਐਸੇ ਜਾਨਵਰ ਹੈ ਜਿਹੜੇ ਸਾਡੇ ਨਾਲ ਰਲ ਮਿਲ ਕੇ ਰਹਿੰਦੇ ਆ, ਸਾਡੇ ਲਈ ਬੜੀ ਪਿਆਰ ਨਾਲ ਰਹਿੰਦੇ ਆ ਔਰ ਸਾਡੇ ਫੈਮਿਲੀ ਮੈਂਬਰਾਂ ਦੀ ਤਰ੍ਹਾਂ ਰਹਿੰਦੇ ਆ। ਉਹਨਾਂ ਵਿੱਚੋਂ ਕਈ ਤਾਂ ਜ਼ਰੂਰਤ ਇਹ ਵੀ ਇਹ ਦੇਖਿਆ ਗਿਆ, ਇੱਥੇ ਮਨੋਵਿਗਿਆਨਿਕ ਤੌਰ ਤੇ ਵੀ ਦੇਖਿਆ ਗਿਆ ਕਿ ਉਹ ਪੈਟਸ ਜਿਹੜੇ ਆ ਉਹ ਸਾਡੀ ਮੈਂਟਲ ਹੈਲਥ ਨੂੰ ਵੀ ਇੰਪਰੂਵ ਕਰਦੇ ਆ। ਇਹ ਵੀ ਦੇਖਿਆ ਗਿਆ ਬੜੀ ਥਾਂ ਤੇ, ਉਹ ਡਾਕਟਰਸ ਉਹਨੂੰ ਰਿਕਮੈਂਡ ਵੀ ਕਰਦੇ ਆ ਕਿ ਬਈ ਮੈਂਟਲ ਹੈਲਥ ਲਈ ਤੁਸੀਂ ਇਹ ਪੈਟ ਜ਼ਰੂਰ ਰੱਖਿਆ ਕਰੋ। ਇਹ ਇੱਥੇ ਕਈ ਥਾਵਾਂ ਤੇ ਜਿਨ੍ਹਾਂ ਨੂੰ ਸਪੈਸ਼ਲੀ ਮੈਂਟਲ ਹੈਲਥ ਦੀਆਂ ਪ੍ਰੋਬਲਮਸ ਆ, ਉਹਨਾਂ ਲਈ ਪੈਟਸ ਵੀ ਜ਼ਰੂਰੀ ਹੈ। ਹੁਣ ਕੁਐਸਚਨ ਇਹ ਉੱਠਦਾ ਹੈ ਕਿ ਜਦੋਂ ਸਾਡਾ ਉਹ ਪੈਟ ਇੱਕ ਮੈਂਬਰ ਦੀ ਤਰ੍ਹਾਂ ਘਰ ਦੇ ਵਿੱਚ ਰਹਿ ਰਿਹਾ ਹੈ, ਸਭ ਕੁਝ ਹੈਗਾ, ਆਫਟਰ ਆਲ ਹੈ ਤਾਂ ਉਹ ਜਾਨਵਰ ਜੀ, ਜਾਨਵਰ ਇਨ ਦਿਸ ਸੈਂਸ ਕਿ ਭਾਵੇਂ ਉਹ ਸਾਡੇ ਵਰਗਾ ਨਹੀਂ ਹੈ ਪਰ ਪਿਆਰ ਸਾਨੂੰ ਉਸੇ ਤਰ੍ਹਾਂ ਦਿੰਦਾ, ਪਰ ਜੀਵ ਹੈ, ਉਹਦੇ ਵਿੱਚ ਵੀ ਜੀਵ ਆਤਮਾ ਹੈ। ਜਦੋਂ ਉਹਦੀ ਡੈਥ ਹੋ ਜਾਂਦੀ ਹੈ ਤਾਂ ਕੀ ਅਸੀਂ ਉਹਦੇ ਲਈ ਅਰਦਾਸ, ਉਹਦੇ ਲਈ ਡਿਵਾਈਨ ਕੋਲੋਂ, ਆਪਣੇ ਜਿਹੜਾ ਵੀ ਡਿਵਾਈਨ ਹੈ ਅਸੀਂ ਉਹਦੇ ਕੋਲੋਂ ਉਹਦੀ ਚੰਗੇ ਜੀਵਨ ਵਾਸਤੇ ਜਾਂ ਜੋ ਵੀ ਅਸੀਂ ਕਰਨਾ ਹੈ ਉਹਦੇ ਫਿਊਨਰਲ ਵਾਸਤੇ, ਕੀ ਅਸੀਂ ਉਹਨੂੰ ਇੱਕ ਤਰ੍ਹਾਂ ਦੀ ਸਿੱਖ ਵਿੱਚ ਅਰਦਾਸ ਉਹਦੇ ਲਈ ਹੋ ਸਕਦੀ ਹੈ? ਇਹ ਮੁੱਦਾ ਹੈ ਸਾਡਾ ਜਿਹੜਾ ਅਸੀਂ ਅੱਜ ਡਿਸਕਸ ਕਰਨਾ ਚਾਹੁੰਦੇ ਹਾਂ। ਇਹਦੇ ਵਿੱਚ ਅਸੀਂ ਪਾਰਟਿਕੂਲਰ ਕੋਈ ਨਹੀਂ ਕਰ ਰਹੇ ਕਿ ਉਹ ਜਿਹੜਾ ਪੈਟ ਹੈ ਉਹ ਵੈਦਰ ਉਹ ਸਾਡੇ ਕੋਲ ਕੁੱਤੇ ਦੀ ਪੱਪੀ ਦੀ ਸ਼ੇਪ ਵਿੱਚ ਹੈ ਜਾਂ ਕਿਸੇ ਹੋਰ ਸ਼ੇਪ ਵਿੱਚ ਹੈ ਜਾਂ ਕੈਟਸ ਦੀ ਸ਼ੇਪ ਵਿੱਚ ਹੈ, ਜਾਂ ਈਵਨ ਕਈ ਬੱਚੇ ਰੈਟਸ ਨੂੰ ਵੀ ਉਹਨੂੰ ਛੋਟੇ ਜਿਹੇ ਨੂੰ ਰੱਖ ਕੇ ਤੇ ਉਹਨੂੰ ਡੱਬੀ 'ਚ ਪਾ ਕੇ ਉਹਨੂੰ ਕਰਦੇ ਆ, ਪੈਰਟਸ ਕਰਦੇ ਆ, ਹੋਰ ਕਈ ਤਰ੍ਹਾਂ ਦੇ ਜਾਨਵਰਾਂ ਦੀ ਪਾਲਣ ਪੋਸ਼ਣ ਹੋ ਰਿਹਾ ਹੁੰਦਾ। ਅੱਜ ਅਸੀਂ ਇਸ ਟੌਪਿਕ ਤੇ ਡਿਸਕਸ ਕਰਨਾ ਚਾਹੁੰਦੇ ਹਾਂ ਕਿ ਗੁਰਬਾਣੀ ਦੇ ਆਸ਼ੇ ਵਿੱਚ ਅਸੀਂ ਦੇਖੀਏ ਕਿ ਅਸੀਂ ਉਹਦੇ ਲਈ ਕੀ ਕਰ ਸਕਦੇ ਹਾਂ, ਆਪਣੀ ਫੀਲਿੰਗ ਨੂੰ ਕਿੱਦਾਂ ਪ੍ਰੈਜ਼ੈਂਟ ਕਰ ਸਕਦੇ ਹਾਂ। ਸੋ ਭਾਈ ਸਾਹਿਬ, ਮੈਂ ਥੋੜ੍ਹਾ ਜਿਹਾ ਬਰੀਫਲੀ ਪਹਿਲੇ ਲਿੱਤਾ ਟਾਈਮ, ਕਿਉਂਕਿ ਪੈਟਸ ਬਾਰੇ ਡਿਫਰੈਂਟ ਧਾਰਨਾ, ਕਈ ਵਾਰੀ ਅਸੀਂ ਇੰਡੀਆ ਤੋਂ ਆਉਂਦੇ ਹਾਂ, ਅਸੀਂ ਇੱਥੋਂ ਦੇ ਸਿਚੁਏਸ਼ਨ ਨੂੰ ਨਹੀਂ ਦੇਖ ਸਕਦੇ।
ਜੀ।
ਕਈ ਜਿਹੜੇ ਪੈਟਸ ਦੇ ਨਾਲ ਸਾਡੇ ਰਿਲੇਸ਼ਨਸ਼ਿਪ ਹੈ, ਉਹਨਾਂ ਦੀਆਂ ਭਾਵਨਾਵਾਂ ਹੈ, ਜਾਂ ਜਾਨਵਰਾਂ ਦੀਆਂ ਆਪਣੇ ਵਿੱਚ ਵੀ ਭਾਵਨਾਵਾਂ ਹੈਗੀਆਂ ਬੱਚਿਆਂ ਲਈ ਜਾਂ ਹੋਰਾਂ ਲਈ। ਸੋ ਕਈ ਵਾਰੀ ਫੀਲ ਕੀਤਾ ਜਾਂਦਾ ਕਿ ਇਹੋ ਜਿਹੀ ਕੋਈ ਵੀ ਅਰਦਾਸ ਜਾਂ ਕੋਈ ਵੀ ਸੰਸਕਾਰ ਜਿਹੜਾ ਗੁਰਦੁਆਰੇ ਵਿੱਚ ਜਾਂ ਕਿਸੇ ਥਾਂ ਤੇ ਨਹੀਂ ਕਰਨਾ ਚਾਹੀਦਾ। ਸੋ ਪਹਿਲੇ ਤਾਂ ਇਹ ਲਈ ਫੰਡਾਮੈਂਟਲ ਤੌਰ ਤੇ ਅਸੀਂ ਥੋੜ੍ਹੀ ਜਿਹੀ ਗੱਲ ਕਰੀਏ ਕਿ ਇਹ ਕੀ ਹੈ ਸਾਰਾ ਵਰਤਾਰਾ ਤੇ ਕੀ ਹੋਣਾ ਚਾਹੀਦਾ।
ਆ ਜੀ, ਇਹ ਕੁਝ ਵੀਡੀਓ ਵਾਇਰਲ ਜਿਹੜੀਆਂ ਸਮੇਂ-ਸਮੇਂ ਹੁੰਦੀਆਂ ਰਹਿੰਦੀਆਂ।
ਹਾਂਜੀ ਹਾਂਜੀ
ਮੈਨੂੰ ਇਹ ਦੋ ਕੁ ਸੱਜਣਾਂ ਨੇ ਜਿਹੜਾ ਇਸ ਸੰਬੰਧੀ ਸਵਾਲ ਉਠਾਇਆ।
ਹਾਂਜੀ
ਉਹਨਾਂ ਦਾ ਖੈਰ ਸੀਗਾ ਵੀ ਇਹ ਜਿਹੜਾ ਕੋਈ ਇੱਕ ਥਾਂ ਸੋਹਿਲੇ ਦਾ ਪਾਠ ਕਰ ਰਹੇ ਆ ਭਾਈ ਸਾਹਿਬ, ਇੱਕ ਥਾਂ ਉਹ ਉਹਨਾਂ ਨੇ ਲਿਖਿਆ ਵੀ ਤੇ ਉਹਦੇ ਪਾਠ ਵਿੱਚ ਜਿਹੜਾ ਉਹ ਪਾਠ ਰੱਖਿਆ ਹੋਇਆ।
ਠੀਕ ਹੈ ਜੀ,
ਉਹਨਾਂ ਨੇ ਮਤਲਬ ਜਿਹੜਾ ਉਹਨਾਂ ਦਾ ਸੋਚ ਸੀਗੀ, ਉਹਨਾਂ ਦਾ ਮੰਨਣਾ ਸੀਗਾ ਕਿ ਇਹ ਭਾਰੀ ਮਨਮਤ ਹੋ ਰਹੀ ਆ, ਤਾਂ ਸਾਨੂੰ ਇਸ ਮਨਮਤ ਬਾਰੇ ਜ਼ਰੂਰ ਆਵਾਜ਼ ਉਠਾਉਣੀ ਚਾਹੀਦੀ ਆ।
ਠੀਕ ਹੈ,
ਜੇ ਅਸੀਂ ਆਵਾਜ਼ ਨਾ ਉਠਾਈ, ਹੁਣ ਠੱਲ ਨਾ ਪਾਈ, ਤਾਂ ਆਉਣ ਵਾਲੇ ਸਮੇਂ ਇਹ ਬਹੁਤ ਜ਼ਿਆਦਾ ਵੱਧ ਜਾਊਗਾ ਕੰਮ।
ਠੀਕ ਹੈ, ਇਹ ਉਹਨਾਂ ਦੀ
ਇਹ ਉਹਨਾਂ ਦੀ ਸੋਚ ਸੀਗੀ। ਤੇ ਹੋਰ ਵੀ ਬਹੁਤ ਸਾਰੇ ਸੱਜਣ ਜਿਹੜੇ ਆ, ਕਈਆਂ ਨੇ ਜਿਹੜੇ ਕਮੈਂਟਸ ਦਿੱਤੇ ਆ, ਕਈਆਂ ਨੇ ਉਹ ਕਈਆਂ ਦੇ ਇਸ ਤਰ੍ਹਾਂ ਦੇ ਆ, ਜ਼ਿਆਦਾਤਰ ਜਿਹੜੇ ਇਸ ਸੋਚ ਦੇ ਮਾਲਕ ਆ।
ਠੀਕ ਹੈ,
ਇਹਦੇ ਵੀ ਕਈ ਜਿਹੜੇ ਆ, ਜਿਹੜੇ ਭਾਈ ਸਾਹਿਬ ਉੱਥੇ ਅਰਦਾਸ ਕਰ ਰਹੇ ਆ ਜਾਂ ਪਾਠ ਕਰ ਰਹੇ ਆ, ਜ਼ਿਆਦਾਤਰ ਉਹਨਾਂ ਨੂੰ ਦੋਸ਼ੀ ਮੰਨ ਰਹੇ ਆ ਕਿ ਇਹ ਮਨਮਤ ਫੈਲਾ ਰਹੇ ਆ। ਉਹਨਾਂ ਬਾਰੇ ਕੋਈ ਲਿਖ ਰਿਹਾ ਕਿ ਇੰਨੇ ਜ਼ਿਆਦਾ ਲੋਭੀ ਹੋ ਚੁੱਕੇ ਆ, ਵਗੈਰਾ ਵਗੈਰਾ ਕੁਝ ਕਹਿ ਰਹੇ ਆ।
ਠੀਕ ਹੈ।
ਤੋ ਖੈਰ ਇਸ ਲਈ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਆਪਣੀ ਤੁਹਾਡੀ ਕੀ ਰਾਏ ਆ, ਤੁਸੀਂ ਕੀ ਸੋਚਦੇ ਹੋ? ਇਸ ਲਈ ਖੈਰ ਇਸੇ ਗੱਲ ਮੁੱਖ ਰੱਖ ਕੇ ਆਪਾਂ ਜਿਹੜੀ ਆ ਆਪਣਾ ਜਿਹੜਾ ਚੱਲ ਰਹੀ ਸੀ ਲੜੀ, ਅਸੀਂ ਉਹਦੇ ਥੋੜ੍ਹਾ ਹਟਵਾਂ ਜਿਹੜਾ ਇਸ ਵਿਸ਼ੇ ਨਾਲ ਜਿਹੜਾ ਸੰਬੰਧ ਗੱਲ ਕਰ ਰਹੇ ਹਾਂ।
ਅੱਜ ਦੀ ਹਾਂਜੀ ਹਟਵਾਂ ਠੀਕ, ਰਾਈਟ,
ਤੋ ਦੇਖੋ, ਪਹਿਲੀ ਗੱਲ ਇਹ ਹੈ ਕਿ ਜਦੋਂ ਵੀ ਕੋਈ ਨਵੀਂ ਸ਼ੁਰੂਆਤ ਹੁੰਦੀ ਆ, ਈਵਨ ਸਮਾਜ ਵਿੱਚ ਵੀ ਜਿਹਦਾ ਕੋਈ ਧਰਮ ਨਾਲ ਸੰਬੰਧ ਨਹੀਂ, ਤਾਂ ਉਦੋਂ ਜ਼ਿਆਦਾਤਰ ਵਿਰੋਧ ਹੁੰਦਾ ਹੁੰਦਾ, ਲੋਕੀ ਉਹਦਾ ਜਿਹੜਾ ਉਹਦੇ ਨਾਲ ਸਹਿਮਤੀ ਪ੍ਰਗਟ ਨਹੀਂ ਕਰਦੇ। ਔਰ ਧਰਮ ਦਾ ਖੇਤਰ ਤਾਂ ਇੱਕ ਅਜਿਹਾ ਕਿ ਲੋਕੀ ਜਿਹੜੇ ਆ ਉਹ ਜੋ ਕੁਝ ਪ੍ਰਚਲਿਤ ਹੁੰਦਾ ਉਹ ਤੋਂ ਉਹ ਬਾਹਰ ਕਿਸੇ ਵੀ ਰੂਪ ਵਿੱਚ ਭਾਵੇਂ ਉਹ ਕਿੰਨਾ ਵੀ ਚੰਗਾ ਹੋਵੇ, ਲਾਭਦਾਇਕ ਹੋਵੇ, ਸਾਡੇ ਭਲੇ ਲਈ ਹੋਵੇ, ਸੁਸਾਇਟੀ ਦੇ ਭਲੇ ਲਈ ਹੋਵੇ, ਤਾਂ ਥੋੜ੍ਹੀ ਕਿਤੇ ਆ ਜਿਹੜਾ ਸਾਡਾ ਇੱਕ ਬਣ ਚੁੱਕਾ ਹੁੰਦਾ ਦਾਇਰਾ, ਅਸੀਂ ਉਹ ਤੋਂ ਬਾਹਰ ਦੇਖ ਕੇ ਉਹਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ ਹੁੰਦੇ।
ਠੀਕ ਹੈ।
ਇਵਨ ਦੇਖੋ, ਜਦੋਂ ਦਰਬਾਰ ਸਾਹਿਬ ਬਿਜਲੀ ਪਹਿਲਾਂ ਨਹੀਂ ਸੀ ਬਿਜਲੀ, ਤਾਂ ਜਦੋਂ ਬਿਜਲੀ ਲਾਉਣ ਦੀ ਗੱਲ ਆਈ ਤਾਂ ਉਦੋਂ ਬਹੁਤ ਵਿਰੋਧ ਹੋਇਆ ਸੀ।
ਹਾਂਜੀ,
ਤੋ ਇਹਦਾ ਮੈਂ ਕਹਿਣ ਤੋਂ ਭਾਵ ਕਿ ਜਦੋਂ ਕੋਈ ਵੀ ਜਿਹੜੀ ਗੱਲ ਆ, ਕਿਉਂਕਿ ਸਮਾਜ ਜਿਹੜਾ, ਸਮਾਜ ਦੀਆਂ ਕਦਰੋ ਕੀਮਤਾਂ ਬੜੀ ਤੇਜ਼ੀ ਨਾਲ ਬਦਲ ਰਹੀਆਂ।
ਠੀਕ ਹੈ।
ਜੋ ਸਮਾਜ ਜਿਹੜਾ, ਚੂੰਕਿ ਅੱਜ ਜਿਹੜਾ ਕੋਈ ਯੂਨੀਵਰਸਲ ਵਿਲੇਜ ਬਣ ਚੁੱਕਾ ਆ, ਅਸੀਂ ਦੂਜੇ ਸਮਾਜ ਤੋਂ ਬਹੁਤ ਕੁਝ ਗ੍ਰਹਿਣ ਕਰ ਰਹੇ ਹਾਂ, ਕੋਈ ਸਾਡੇ ਤੋਂ ਗ੍ਰਹਿਣ ਕਰ ਰਹੇ ਆ, ਪਰ ਜਾਣੇ ਅਣਜਾਣੇ ਇੱਕ ਦੂਜੇ ਸਮਾਜ ਦਾ, ਕਲਚਰ ਦਾ, ਸੱਭਿਆਚਾਰ ਦਾ ਪ੍ਰਭਾਵ ਜਿਹੜਾ, ਰਸਮੋ ਰਿਵਾਜ ਜਿਹੜੇ ਆ, ਉਹ ਮਨੁੱਖ ਕਬੂਲ ਕਰ ਰਹੇ ਆ।
ਠੀਕ ਹੈ।
ਸਾਡੇ ਵਿੱਚ ਪਹਿਲਾਂ ਖੈਰ ਇਸ ਤਰ੍ਹਾਂ ਦੀ ਕੋਈ ਜਿਹੜੀ ਆ ਉਹ ਵਿਆਪਕ ਰੂਪ ਵਿੱਚ ਗੱਲ ਨਹੀਂ ਸੀ, ਭਾਵੇਂ ਨਿੱਜੀ ਤੌਰ ਤੇ ਆਮ ਜਿਹੜਾ ਮਨੁੱਖ ਆ ਐਸਾ ਮਹਿਸੂਸ ਕਰਦਾ ਸੀਗਾ, ਪਰ ਪਹਿਲਾਂ ਸੋਸ਼ਲ ਮੀਡੀਆ ਇਸ ਰੂਪ ਵਿੱਚ ਨਹੀਂ ਸੀਗਾ।
ਰਾਈਟ।
ਅੱਜ ਜਿਹੜੀ ਆ ਜਿੱਥੇ ਕੋਈ ਵੀ ਗੱਲ ਹੁੰਦੀ ਆ, ਭਾਵੇਂ ਤੁਹਾਡੀ ਕਿੰਨੀ ਵੀ ਨਿੱਜੀ ਆ, ਕਈ ਤਾਂ ਆਪ ਉਹ ਜਿਹੜੀ ਉਹ ਸ਼ੇਅਰ ਕਰਨਾ ਜਿਹੜਾ ਉਹ ਜਿਹੜਾ ਉਹ ਫਰਜ਼ ਸਮਝਦੇ ਆ, ਕਈ ਜਿਹੜੇ ਉਹ ਆਪ ਨਾ ਵੀ ਕਰਨਾ ਚਾਹਣ ਤਾਂ ਦੂਜੇ ਜਿਹੜੇ ਆ ਉਹ ਉਹਨੂੰ ਸ਼ੇਅਰ ਕਰ ਦਿੰਦੇ ਆ।
ਹੂੰ ਉਹ ਸ਼ੇਅਰ। ਠੀਕ।
ਇਸ ਕਰਕੇ ਜਿਹੜੀ ਆ ਉਹ ਦੁਨੀਆ ਦੇ ਕੋਨੇ-ਕੋਨੇ ਤੱਕ ਜਿਹੜੀ ਗੱਲ ਆ ਉਹ ਪਹੁੰਚ ਜਾਂਦੀ ਆ। ਉਹਦੇ ਬਾਰੇ ਫਿਰ ਜੋ ਵੱਖੋ ਵੱਖਰੀਆਂ ਜਿਹੜੀਆਂ ਰਾਏ ਮਨੁੱਖ ਪ੍ਰਗਟ ਕਰਨ ਲੱਗ ਪੈਂਦਾ। ਤੋ ਇਸ ਲਈ ਹੋ ਸਕਦਾ ਹੈ ਕੋਈ ਨਵੀਂ ਗੱਲ ਨਾ ਹੋਵੇ, ਪਹਿਲਾਂ ਵੀ ਹੁੰਦਾ ਹੋਵੇ, ਪਰ ਆਮ ਲੋਕਾਂ ਵਿੱਚ ਇਹ ਗੱਲ ਇਸ ਤਰ੍ਹਾਂ ਨਹੀਂ ਸੀ ਤੁਰੀ।
ਠੀਕ।
ਹੁਣ ਜਿੱਥੋਂ ਤੱਕ ਸਵਾਲ ਜਿਹੜਾ ਹੈਗਾ ਕਿ ਅਰਦਾਸ ਕਰਨੀ, ਸੋਹਿਲੇ ਦਾ ਪਾਠ ਜਾਂ ਗੁਰਬਾਣੀ ਦਾ ਪਾਠ, ਇੱਥੇ ਪਹਿਲਾਂ ਆਪਾਂ ਇਹ ਦੇਖ ਲਈਏ ਕਿ ਆਪਾਂ ਜਦੋਂ ਸਾਡਾ ਕੋਈ ਪਰਿਵਾਰਕ ਮੈਂਬਰ ਜਾਂ ਸੱਜਣ ਮਿੱਤਰ ਚੜ੍ਹਾਈ ਕਰਦਾ ਤਾਂ ਅਸੀਂ ਗੁਰਬਾਣੀ ਦਾ ਪਾਠ, ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾਉਂਦੇ ਹਾਂ, ਜਿਹੜਾ ਸਾਡਾ ਕੋਈ ਇੱਕ ਜਿਹੜਾ ਸਾਡਾ ਕਲਚਰ ਦਾ ਹਿੱਸਾ ਜਿਹੜਾ ਬਣ ਚੁੱਕਾ ਆ ਕਿ ਮ੍ਰਿਤਕ ਸੰਸਕਾਰ ਜਿਹੜਾ ਅਸੀਂ ਇਹਨੂੰ ਪ੍ਰਵਾਨ ਕੀਤਾ ਹੋਇਆ।
ਸੰਸਕਾਰ ਹੈ। ਹਾਂਜੀ ਹਾਂਜੀ। ਹਾਂਜੀ।
ਪਰ ਜੇਕਰ ਅਸੀਂ ਸੋਚੀਏ ਕਿ ਅਸੀਂ ਆਪਣੇ ਜਿਹੜੇ ਅਤਿ ਸਨੇਹੀ ਪਿਆਰੇ ਦੇ ਪਰਿਵਾਰਕ ਮੈਂਬਰ ਦੇ ਚਲਾਣੇ ਮਗਰੋਂ ਜਿਹੜਾ ਪਾਠ ਕਰਾਉਂਦੇ ਹਾਂ, ਤਾਂ ਉਸ ਪਾਠ ਦਾ ਮਕਸਦ ਕੀ ਆ? ਇਹ ਠੀਕ ਆ ਕਿ ਜ਼ਿਆਦਾਤਰ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਉਹਦੀ ਕਲਿਆਣ ਲਈ ਪਾਠ ਕਰਾ ਰਹੇ ਹਾਂ, ਕਿ ਜਿਹੜਾ ਆਮ ਵਿਆਪਕ ਰੂਪ ਵਿੱਚ ਸਾਡੇ ਸਿੱਖ ਸਮਾਜ ਵਿੱਚ ਇਹ ਗੱਲ ਜਿਹੜੀ ਆ ਇਹ ਚੰਗੀ ਤਰ੍ਹਾਂ ਘਰ ਕਰ ਚੁੱਕੀ ਹੋਈ ਆ।
ਹਾਂਜੀ।
ਔਰ ਇਸ ਲਈ ਜਿਹੜੀ ਅਰਦਾਸ ਵੀ ਹੁੰਦੀ ਆ, ਅਸੀਂ ਦੇਖਦੇ ਹਾਂ ਕਿ ਅਰਦਾਸ ਵਿੱਚ ਵੀ ਇਹ ਸ਼ਬਦ ਵਰਤੇ ਜਾਂਦੇ ਆ। ਕਈ ਜਿਹੜੇ ਆ ਉਹ ਇੱਥੋਂ ਤੱਕ ਵੀ ਜਿਹੜੇ ਆ ਅਰਦਾਸ ਵਿੱਚ ਸ਼ਬਦ ਵਰਤਦੇ ਆ ਕਿ ਜਿਹੜਾ ਇਸ ਪਾਠ ਦਾ ਮਹਾਤਮ ਆ, ਫਲ ਆ, ਇਹ ਵਿਛੜੀ ਰੂਹ ਨੂੰ ਬਖਸ਼ਣਾ। ਪਾਠ ਦੇ ਨਾਲ ਨਾਲ ਈਵਨ ਜਿਹੜਾ ਕੋਈ ਦਿੱਤਾ ਜਾ ਰਿਹਾ, ਚਾਹੇ ਉਹ ਬਿਸਤਰੇ ਦੇ ਰੂਪ ਵਿੱਚ ਆ, ਮੰਜੇ ਦੇ ਰੂਪ ਵਿੱਚ ਆ, ਜਾਂ ਵਸਤਰਾਂ ਦੇ ਰੂਪ ਵਿੱਚ ਆ, ਮਾਇਆ ਦੇ ਰੂਪ ਵਿੱਚ ਆ, ਤੋ ਇਹਨੂੰ ਵੀ ਪਹੁੰਚਾਉਣ ਦੀ ਗੱਲ ਜਿਹੜੀ ਆ ਕਈ ਅਰਦਾਸੀ ਅਰਦਾਸ ਵਿੱਚ ਕਰਦੇ ਆ।
ਠੀਕ।
ਜਿਹੜੀ ਕਿ ਜਿਹੜੇ ਸੱਚਮੁੱਚ ਗੁਰਮਤਿ ਨੂੰ ਸਮਝਦੇ ਆ, ਉਹ ਚੰਗੀ ਤਰ੍ਹਾਂ ਇਸ ਪੱਖ ਤੋਂ ਜਾਣੂ ਆ ਕਿ ਇਹ ਗੁਰਮਤਿ ਦੀ ਜੀਵਨ ਜੁਗਤ ਦਾ ਹਿੱਸਾ ਨਹੀਂ। ਅਸੀਂ ਪਾਠ ਕਰਾਉਂਦੇ ਹਾਂ, ਕਰਦੇ ਚੂੰਕਿ ਬਹੁਤ ਘੱਟ ਹਾਂ, ਕਰਾਉਂਦੇ, ਇਸ ਲਈ ਕਰਾਉਣੇ ਸ਼ਬਦ ਵਰਤ ਰਹੇ ਹਾਂ। ਪਾਠ ਦਾ ਜਿਹੜਾ ਮਕਸਦ ਆ ਉਸ ਰੂਹ ਦੀ ਕਲਿਆਣ ਲਈ ਨਹੀਂ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਬਾਣੀ ਵੀ ਦੱਸਿਆ ਕਿ ਆਪਨ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ।
ਬਿਲਕੁਲ।
ਜੇਕਰ ਸਾਡਾ ਜਿਹੜਾ ਕੀਤਾ ਹੋਇਆ ਉਹਦਾ ਕੋਈ ਸਵਾਰ ਸਕਦਾ ਤਾਂ ਵਿਗਾੜ ਵੀ ਸਕਦਾ ਫਿਰ।
ਬਿਲਕੁਲ।
ਤੋ ਗੁਰਮਤਿ ਦੀ ਜੀਵਨ ਜੁਗਤ ਵੀ ਤਾਂ ਪਹਿਲੀ ਗੱਲ ਆ ਕਿ ਇਹ ਵਿਸ਼ਵਾਸ, ਇਹ ਮਨੌਤ ਹੈ ਹੀ ਨਹੀਂ ਕਿ ਅਸੀਂ ਕਿਸੇ ਲਈ ਕੁਝ, ਜਿਹੜਾ ਆਦਮੀ ਚਲਾ ਗਿਆ ਉਹਦੇ ਲਈ ਕੁਝ ਕਰ ਸਕਦੇ ਹਾਂ। ਭਾਵੇਂ ਅਸੀਂ ਜ਼ਿਆਦਾਤਰ ਐਸਾ ਲੋਕ ਅਸੀਂ ਮੰਨਦੇ ਹਾਂ, ਪਰ ਸਾਡੇ ਮੰਨਣ ਦਾ ਇਹ ਬਿਲਕੁਲ ਭਾਵ ਨਹੀਂ ਕਿ ਉਹ ਗੁਰਮਤਿ ਆ। ਇਸ ਲਈ ਭਾਵੇਂ ਬਹੁਤਾਤ ਵਿੱਚ ਆ ਜਿਹੜਾ ਸਿੱਖ ਆ ਉਹ ਇਸ ਨੂੰ ਮੰਨਦਾ, ਵਿਸ਼ਵਾਸ ਕਰਦਾ, ਪਰ ਇਸ ਵਿਸ਼ਵਾਸ ਨੂੰ ਆਧਾਰ ਨਹੀਂ ਬਣਾਇਆ ਜਾ ਸਕਦਾ ਕਿ ਇਹ ਗੁਰਮਤਿ ਆ। ਪਾਠ ਕਰਨਾ ਚਾਹੀਦਾ ਔਰ ਕਰਨ ਦਾ ਮਕਸਦ ਜਿਹੜਾ ਉਹ ਸਾਡਾ, ਕਿਉਂਕਿ ਮਨ ਡਾਵਾਂ ਡੋਲ ਹੋਣਾ ਸੁਭਾਵਿਕ ਆ, ਅਸੀਂ ਸਧਾਰਨ ਹਿਊਮਨ ਬੀਇੰਗ ਆ, ਮਨੁੱਖ ਆ। ਜਦੋਂ ਸਾਡੇ ਕਿਸੇ ਪਿਆਰੇ ਦੀ ਮੌਤ ਹੁੰਦੀ ਆ ਤਾਂ ਸਾਡਾ ਡਾਵਾਂ ਡੋਲ ਹੋਣਾ ਸੁਭਾਵਿਕ ਆ। ਅਸੀਂ ਗੁਰੂ ਦਾ ਆਸਰਾ, ਸਾਡੇ ਕੋਲ ਗੁਰੂ ਦਾ ਹੀ ਆਸਰਾ, ਹੋਰ ਕਿਹਦਾ ਆਸਰਾ?
ਹਾਂਜੀ।
ਸਾਨੂੰ ਮਨ ਨੂੰ ਧਰਵਾਸ ਦੇਣ ਲਈ ਸਾਡੇ ਕੋਲ ਬਾਣੀ ਆ, ਤੋ ਅਸੀਂ ਗੁਰਬਾਣੀ ਦਾ ਆਸਰਾ ਲੈਂਦੇ ਹਾਂ। ਗੁਰਬਾਣੀ ਨੂੰ ਅਸੀਂ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਤਾਂ ਕਿ ਅਸੀਂ ਰੱਬ ਦੀ ਰਜ਼ਾ ਨੂੰ, ਉਸ ਦੇ ਹੁਕਮ ਨੂੰ ਸਮਝ ਸਕੀਏ।
ਠੀਕ।
ਬਾਣੀ ਵਿੱਚੋਂ ਅਸੀਂ ਉਹ ਧਰਵਾਸ ਲੈਣ ਦੀ ਕੋਸ਼ਿਸ਼ ਕਰਦੇ ਹਾਂ ਔਰ ਧਰਵਾਸ ਦਾ ਰੂਪ ਆ ਕਿ ਗੁਰਬਾਣੀ ਵਿੱਚੋਂ ਜੋ ਹੁਕਮ ਦਾ ਸੰਕਲਪ ਆ ਉਹਨੂੰ ਸਮਝ ਕੇ ਅਸੀਂ ਉਸ ਦੀ ਰਜ਼ਾ ਵਿੱਚ ਰਾਜ਼ੀ ਰਹਿੰਦੇ ਹਾਂ, ਰਹਿਣ ਲਈ ਆਪਣੇ ਆਪ ਨੂੰ ਤਿਆਰ ਕਰਦੇ ਹਾਂ।
ਠੀਕ ਹੈ।
ਤੇ ਜਦੋਂ ਅਸੀਂ ਪੈਟ ਦੀ ਗੱਲ ਕਰਦੇ ਹਾਂ ਤੋ ਪੈਟ ਜਿਹੜਾ ਖਾਸ ਤੌਰ ਤੇ ਤੁਸੀਂ ਦੇਖਦੇ ਹਾਂ, ਤੁਸੀਂ ਤੁਸੀਂ ਪਹਿਲਾਂ ਗੱਲ ਸ਼ੁਰੂ ਵਿੱਚ ਕੀਤੀ ਆ ਕਿ ਕਈਆਂ ਦਾ ਇੰਨਾ ਲਗਾਓ ਹੁੰਦਾ ਆਪਣੇ, ਉਹ ਭਾਵੇਂ ਇੱਕ ਕੁੱਤੇ ਦੇ ਰੂਪ ਵਿੱਚ ਆ, ਬਿੱਲੀ ਦੇ ਰੂਪ ਵਿੱਚ ਜਾਂ ਕਿਸੇ ਹੋਰ ਰੂਪ ਵਿੱਚ ਆ। ਔਰ ਇਹਨਾਂ ਮੁਲਕਾਂ 'ਚ ਕਈ ਦੇਖਿਆ ਕਿ ਕਿ ਬਕਾਇਦਾ ਜਿਵੇਂ ਉਹਨਾਂ ਦੇ ਧੀਆਂ ਪੁੱਤਰ ਆਪਣੇ ਹੁੰਦੇ ਆ ਤਾਂ ਉਹ ਉਸੇ ਤਰ੍ਹਾਂ ਉਹਨਾਂ ਨਾਲ ਵਰਤਾਓ ਕਰਦੇ ਆ। ਉਹਨਾਂ ਨੂੰ ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਉਹ ਭੈਣ ਭਰਾ ਜਿਹੜੇ ਕਹਿੰਦੇ ਤੇਰਾ ਭਰਾ ਆ ਗਿਆ, ਤੇਰੀ ਭੈਣ ਆ ਗਈ। ਈਵਨ ਜੇ ਰਿਸ਼ਤੇਦਾਰ ਕੋਈ ਆ ਜਾਵੇ, ਜੋ ਰਿਸ਼ਤਾ ਉਹਨਾਂ ਨਾਲ ਬਣਦਾ, ਉਹ ਕਹਿੰਦੇ ਤੇਰਾ ਇਹ ਥੋੜ੍ਹਾ ਮਾਸੜ ਆ ਗਿਆ, ਫੁੱਫੜ ਆ ਗਿਆ।
ਔਰ ਮੈਂ ਅੱਖੀਂ ਦੇਖਿਆ ਕਿ ਕਈ ਜਦੋਂ ਕਿਸੇ ਦੀ ਪੈਟ ਦੀ ਡੈਥ ਹੁੰਦੀ ਆ ਤਾਂ ਬੱਚੇ ਜਿਹੜੇ ਕਿ ਈਵਨ ਕਈ ਵਾਰ ਪੇਰੈਂਟਸ ਦੇ ਮਰਨ ਤੇ ਵੀ ਉਹਨਾਂ ਦੇ ਅੱਖਾਂ 'ਚ ਹੰਝੂ ਨਹੀਂ ਆਉਂਦੇ ਜਿੰਨੇ ਕਿ ਪੈਟ ਦੇ ਮਰਨ ਤੇ ਉਹ ਰੋਂਦੇ ਹੁੰਦੇ ਆ, ਵਿਰਲਾਪ ਕਰਦੇ ਹੁੰਦੇ ਆ। ਉਹ ਅਪਸੈਟ ਇੰਨੇ ਅਪਸੈਟ ਹੋ ਜਾਂਦੇ ਆ ਕਿ ਉਹਨਾਂ ਨੂੰ ਸੰਭਾਲਣਾ ਮੁਸ਼ਕਲ ਹੋ ਜਾਂਦਾ। ਉਹ ਜੇਕਰ ਕਿਸੇ ਪੈਟ ਦੇ ਮਰਨ ਤੇ ਕੋਈ ਅਰਦਾਸ ਕਰਾ ਰਿਹਾ ਜਾਂ ਪਾਠ ਕਰ ਰਿਹਾ, ਤਾਂ ਜੇ ਪਾਠ ਦਾ ਮਕਸਦ ਸਾਨੂੰ ਪਤਾ ਲੱਗ ਜਾਏ ਤਾਂ ਫਿਰ ਇਹ ਸਵਾਲ ਉੱਠਦਾ ਹੀ ਨਹੀਂ। ਆਪਾਂ ਇਹ ਕਹਿ ਨਹੀਂ ਸਕਦੇ ਕਿ ਮਨਮਤ ਕਰ ਰਹੇ ਆ, ਕਿਉਂਕਿ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਅਸੀਂ ਬੰਦਿਆਂ ਬਾਰੇ ਇਹਦਾ ਮਤਲਬ ਮੰਨ ਰਹੇ ਹਾਂ ਕਿ ਜਿਹੜਾ ਬੰਦਿਆਂ ਲਈ ਕੀਤਾ ਜਾ ਰਿਹਾ ਉਹਦਾ ਮਤਲਬ ਉਹਦਾ ਫਲ ਮਿਲ ਰਿਹਾ।
ਫਲ ਮਿਲ ਰਿਹਾ।
ਤੋ ਜਿਹੜੇ ਆਮ ਬੰਦਾ ਜਿਹੜਾ ਆਮ ਸਿੱਖ ਆ ਉਹ ਤਾਂ ਐਸਾ ਮੰਨਦਾ ਭਾਵੇਂ, ਪਰ ਮੈਂ ਉਹਨਾਂ ਬੰਦਿਆਂ ਨੂੰ ਵੀ ਕਟਾਕਸ਼ ਕਰਦਿਆਂ ਦੇਖਿਆ ਸੁਣਿਆ ਕਿ ਜਿਹੜੇ ਇਹ ਮੰਨਦੇ ਆ ਕਿ ਪਾਠ ਅਸੀਂ ਆਪਣੇ ਲਈ ਕਰਨਾ, ਪਰ ਉਹਨਾਂ ਨੇ ਵੀ ਉਹਨਾਂ ਦੇ ਵੀ ਇਹ ਵਿਚਾਰ ਸੀਗੇ ਕਿ ਇਹ ਭਾਰੀ ਮਨਮਤ ਹੋ ਰਹੀ ਆ। ਤੋ ਉਹਨਾਂ ਬਾਰੇ ਸਮਝ ਨਹੀਂ ਆਉਂਦੀ ਕਿ ਵੀ ਜਦੋਂ ਤੁਸੀਂ ਖੁਦ ਮੰਨਦੇ ਹੋ ਕਿ ਪਾਠ ਦਾ ਮਕਸਦ ਕੀ ਆ, ਜੇ ਮੰਨ ਲਓ ਕਿਸੇ ਦਾ ਪੈਟ ਜਿਹੜਾ ਉਹ ਉਹਦੀ ਡੈਥ ਹੋ ਗਈ ਆ, ਉਹਦੇ ਨਾਲ ਉਹ ਅਪਸੈਟ ਆ, ਉਹ ਦੁਖੀ ਆ, ਪੀੜਤ ਆ, ਤਾਂ ਬਾਣੀ ਦਾ ਸਹਾਰਾ ਲੈ ਰਹੇ ਆ ਆਪਣੇ ਮਨ ਨੂੰ ਧਰਵਾਸ ਦੇਣ ਲਈ, ਉਹਦੀ ਰਜ਼ਾ ਨੂੰ ਸਮਝਣ ਲਈ, ਉਹ ਅਡੋਲਤਾ ਪ੍ਰਾਪਤ ਕਰਨ ਲਈ। ਇਹਦੇ 'ਚ ਕੋਈ ਮਨਮਤ ਨਹੀਂ, ਇਹ ਕੋਈ ਐਸਾ ਨਹੀਂ ਕਿ ਕੋਈ ਬੜਾ ਕੋਈ ਬੜਾ ਭਾਰੀ ਮਨਮਤ ਹੋ ਰਹੀ ਆ।
ਕੋਈ ਮਨਮਤ ਨਹੀਂ। ਠੀਕ।
ਸਿੱਖ ਨੇ ਤਾਂ ਬਾਣੀ ਦਾ ਆਸਰਾ ਲੈਣਾ, ਜਿਵੇਂ ਕਿਸੇ ਦਾ ਜਿਹੜਾ ਮਾਇਕ ਨੁਕਸਾਨ ਹੋ ਜਾਵੇ ਤਾਂ ਤਾਂ ਵੀ ਤਾਂ ਗੁਰੂ ਦਾ ਆਸਰਾ ਲੈਂਦਾ ਤਾਂ ਬਾਣੀ ਪੜ੍ਹਦਾ।
ਰਾਈਟ ਰਾਈਟ
ਭਾਈ ਵੀਰ ਸਿੰਘ ਨੇ ਇੱਕ ਜਿਹੜੀ ਇਹ ਘਟਨਾ ਦਾ ਜ਼ਿਕਰ ਕੀਤਾ ਹੋਇਆ ਕਿ ਇੱਕ ਗੁਰਮੁਖ ਨਾਮੀ ਜਿਹੜਾ ਉਹ ਕਾਰੋਬਾਰੀ ਸੀ, ਲੱਕੜਾਂ ਦਾ ਕਾਰੋਬਾਰ ਸੀ ਉਹਦਾ, ਇੱਕ ਵਾਰ ਹੜ੍ਹ ਆਇਆ ਤਾਂ ਹੜ੍ਹ ਵਿੱਚ ਜਿਹੜਾ ਉਹਦੀ ਲੱਕੜਾਂ ਜਿਹੜੀਆਂ ਰੁੜ ਗਈਆਂ। ਉਹਦਾ ਜਿਹੜਾ ਨੌਕਰ ਸੀਗਾ ਉਹ ਭੱਜਾ ਭੱਜਾ ਉਹਦੇ ਕੋਲ ਆਇਆ, ਕਹਿੰਦਾ ਸਰਦਾਰ ਜੀ ਵੀ ਆਪਣਾ ਜਿਹੜਾ ਬੜਾ ਨੁਕਸਾਨ ਹੋ ਗਿਆ, ਵੀ ਇਹ ਲੱਕੜਾਂ ਜਿਹੜੀਆਂ ਆਪਣੀਆਂ ਉਹ ਰੁੜ ਗਈਆਂ। ਉਹ ਕਹਿੰਦਾ ਵੀ ਚੱਲ ਜਿਹੜੀ ਆਪਾਂ ਗੁਰਦੁਆਰੇ ਚੱਲੀਏ। ਉਹਨੇ ਪ੍ਰਸ਼ਾਦ ਕਰਾਇਆ, ਅਰਦਾਸ ਕਰਾਈ ਤੇ ਵਾਪਸ ਘਰ ਆ ਗਿਆ। ਥੋੜ੍ਹੇ ਚਿਰਾਂ ਬਾਅਦ ਜਦੋਂ ਖਬਰ ਮਿਲੀ ਉਹਨੂੰ, ਉਹੀ ਨੌਕਰ ਆ ਕੇ ਕਹਿਣ ਲੱਗਾ ਵੀ ਆਪਣੇ ਕੋਈ ਲੱਕੜਾਂ ਜਿਹੜੀਆਂ ਨਾ ਉਹ ਕਿਨਾਰੇ ਲੱਗ ਗਈਆਂ। ਉਹ ਕਹਿੰਦਾ ਫਿਰ ਜਿਹੜਾ ਉਹ ਮੁੜ ਕੇ ਗਿਆ, ਕੜਾਹ ਪ੍ਰਸ਼ਾਦ ਦੇਗ ਕਰਾਈ, ਅਰਦਾਸ ਕਰਾਈ। ਫਿਰ ਥੋੜ੍ਹੇ ਚਿਰਾਂ ਬਾਅਦ ਖਬਰ ਆ ਗਈ, ਉਹੀ ਉਹਨੂੰ ਸੁਨੇਹਾ ਦੇਣ ਲੱਗਾ, ਕਹਿੰਦਾ ਆਪਣੀਆਂ ਸਾਰੀਆਂ ਤਕਰੀਬਨ ਜਿਹੜੀਆਂ ਲੱਕੜਾਂ ਮਿਲ ਗਈਆਂ, ਉਹ ਕਿਨਾਰੇ ਲੱਗ ਗਈਆਂ, ਕਿਉਂਕਿ ਜਿਹੜਾ ਬਹੁਤ ਜ਼ਿਆਦਾ ਹੜ੍ਹ ਨਹੀਂ ਆਇਆ ਪਿੱਛੋਂ, ਤੇ ਉਹ ਜਿਹੜੇ ਆ ਕੋਈ ਜਿਹੜੀਆਂ ਲੱਕੜਾਂ ਉਹ ਲੱਗ ਗਈਆਂ, ਆਪਾਂ ਨੂੰ ਮਿਲ ਗਈਆਂ। ਉਹ ਕਹਿੰਦਾ ਫਿਰ ਜਿਹੜਾ ਆਪਾਂ ਚੱਲੀਏ ਮਹਾਰਾਜ ਕੋਈ ਸ਼ੁਕਰਾਨਾ ਕਰ ਆਈਏ। ਉਹ ਫਿਰ ਉਹਨੂੰ ਪੁੱਛਦਾ ਨੌਕਰ, ਕਹਿੰਦਾ ਵੀ ਬਾਲਕ ਵੀ ਇਹ ਦੱਸੋ ਸਰਦਾਰ ਜੀ ਵੀ ਹੁਣ ਤਾਂ ਗੱਲ ਸਮਝ ਆਉਂਦੀ ਆ ਵੀ ਤੁਸੀਂ ਲੱਕੜਾਂ ਮਿਲ ਗਈਆਂ ਤਾਂ ਉਹਦਾ ਮਾਲਕ ਦਾ ਸ਼ੁਕਰਾਨਾ ਕਰ ਰਹੇ ਜੀ, ਪਰ ਜਦੋਂ ਮੈਂ ਤੁਹਾਨੂੰ ਦੱਸਿਆ ਵੀ ਸਾਰੀ ਰੁੜ ਗਈਆਂ, ਤੁਸੀਂ ਫਿਰ ਵੀ ਭੱਜੇ ਭੱਜੇ ਗੁਰਦੁਆਰੇ ਆਏ, ਅਰਦਾਸ ਕਰਾਈ, ਕੜਾਹ ਪ੍ਰਸ਼ਾਦ ਦੇਗ ਕਰਾਈ, ਫਿਰ ਜੋ ਥੋੜ੍ਹੀ ਮਿਲੇ ਉਦੋਂ ਵੀ ਕੀਤੀਆਂ, ਤਾਂ ਇਹ ਕੀ ਵੀ ਹੁਣ ਦੀ ਸਮਝ ਗੱਲ ਸਪਸ਼ਟ ਆ, ਪਰ ਜਦੋਂ ਸਭ ਰੁੜ ਗਈਆਂ ਉਦੋਂ ਵੀ।
ਠੀਕ।
ਉਹ ਅੱਗੋਂ ਕਹਿਣ ਲੱਗਾ ਦੇਖ ਭਲਿਆ ਵੀ ਜੋ ਨੁਕਸਾਨ ਹੋਣਾ ਸੀ ਉਦੋਂ ਹੋ ਹੀ ਗਿਆ ਸੀਗਾ, ਤਾਂ ਮੈਂ ਆਪਣੀ ਸੁਰਤ ਨੂੰ, ਮੇਰੀ ਸੁਰਤ ਹੇਠਾਂ ਨਾ ਡਿੱਗੇ, ਮੈਂ ਕਮਜ਼ੋਰ ਨਾ ਪਵਾਂ, ਮੈਂ ਗੁਰੂ ਦਾ ਆਸਰਾ ਲੈਣ ਲਈ ਗੁਰੂ ਕੋਲ ਆਇਆ।
ਕਿ ਤਾਂ ਕਿ ਮੈਂ ਕਿ ਨੁਕਸਾਨ ਤੋਂ ਨਾ ਡਾਵਾਂ ਡੋਲ ਨਾ ਹੋ ਜਾਵਾਂ ਕਿ ਮੇਰਾ ਵਿਸ਼ਵਾਸ ਡਗਮਗਾ ਜਾਏ, ਮੈਂ ਢਹਿੰਦੀ ਕਲਾਂ ਦਾ ਸ਼ਿਕਾਰ ਨਾ ਹੋਵਾਂ। ਜਦੋਂ ਫਿਰ ਖਬਰ ਮਿਲੀ ਥੋੜ੍ਹੀਆਂ ਮਿਲ ਗਈਆਂ ਤਾਂ ਮੈਂ ਉਹਦਾ ਫਿਰ ਸ਼ੁਕਰਾਨਾ ਕਰਨ ਲਈ ਆ ਗਿਆ ਕਿ ਮਾਲਕ ਤੂੰ ਕਿੰਨਾ ਖਿਆਲ ਰੱਖਿਆ। ਜਦੋਂ ਸਾਰੀਆਂ ਮਿਲ ਗਈਆਂ ਤਾਂ ਫਿਰ ਕਰਨਾ ਹੀ ਸੀਗਾ ਵੀ ਤੂੰ ਅਸੀਂ ਤੁਹਾਡੀ ਕੋਈ ਪਾਇਆ ਨਹੀਂ, ਹੈਸੀਅਤ ਨਹੀਂ ਸੀ, ਜ਼ੋਰ ਨਹੀਂ ਸੀਗਾ, ਤੂੰ ਆਪਣੇ ਸੇਵਕ ਦਾ ਖਿਆਲ ਰੱਖਿਆ, ਅਸੀਂ ਸ਼ੁਕਰਾਨਾ ਕਰਨ ਲਈ ਆ ਗਏ। ਤੋ ਗੱਲ ਇਹ ਹੈ ਕਿ ਸਿੱਖ ਨੇ ਤਾਂ ਹਰ ਸਮੇਂ ਦਾ ਆਸਰਾ ਬਾਣੀ ਦਾ ਹੀ ਲੈਣਾ, ਤਾਂ ਕਿ ਉਹਦੀ ਸੁਰਤ ਜਿਹੜੀ ਆ ਉਹ ਜਿਹੜੀ ਆ ਉਹ ਉਚਾਈਆਂ ਬੁਲੰਦੀਆਂ ਨੂੰ ਇਸੇ ਤਰ੍ਹਾਂ ਛੂੰਹਦੀ ਰਹੇ। ਇਸ ਲਈ ਇਹਨੂੰ ਕੋਈ ਮਨਮਤ ਕਹਿਣਾ, ਜੇ ਮੰਨ ਲਓ ਬੰਦਾ ਕੋਈ ਹੋ ਗਿਆ, ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ, ਪੀੜਤ ਹੁੰਦਾ, ਤਾਂ ਬਾਣੀ ਦਾ ਆਸਰਾ ਲੈ ਰਿਹਾ, ਅਰਦਾਸ ਕਰਾ ਲਿਆ। ਹਾਂ, ਜੇਕਰ ਕੋਈ ਜਿਵੇਂ ਕਿ ਵਹਿਮ ਭਰਮ ਅਧੀਨ ਕੁਝ ਕਰ ਰਹੇ ਆ, ਕਿ ਜੋ ਇਸ ਤਰ੍ਹਾਂ ਅਸੀਂ ਆਮ ਵਿਅਕਤੀ ਦੇ ਮਰਨ ਤੇ ਵੀ ਕਰਦੇ ਹਾਂ ਕਿ ਜੀ ਇਹਨੂੰ ਚੁਰਾਸੀ ਲੱਖਾਂ ਜੂਨ ਤੋਂ ਮੁਕਤ ਕਰਨਾ, ਚਰਨਾਂ ਵੀ ਥਾਂ ਦੇਣਾ, ਉਹਦਾ ਜਿੰਨੀ ਕਿਸੇ ਪੈਟ ਲਈ ਅਰਦਾਸ ਕਰਨਾ ਅਸੀਂ ਕਹਿੰਦੇ ਹਾਂ ਗਲਤ ਆ, ਉਨੀ ਜਿਹੜਾ ਉਹ ਬੰਦੇ ਲਈ ਕਰਨੀ ਵੀ ਉਨੀ ਹੀ ਗਲਤ ਆ, ਉਹਨੂੰ ਠੀਕ ਨਹੀਂ ਕਿਹਾ ਜਾ ਸਕਦਾ।
ਹਾਂਜੀ, ਕਰਨੀ ਗੱਲ ਠੀਕ,
ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਆਖਿਆ ਕਿ ਅਸੀਂ ਆਪਣੇ ਹੱਥੀਂ ਆਪਣਾ ਖੁਦ ਕਾਜ ਆਪ ਸਵਾਰਨਾ।
ਰਾਈਟ,
ਤੋ ਇਸ ਲਈ ਜਿਹੜਾ ਕੋਈ ਐਸਾ ਕਰ ਰਿਹਾ ਤਾਂ ਕੋਈ ਮਨਮਤ ਨਹੀਂ ਗੀ, ਕੋਈ ਪਖੰਡ ਨਹੀਂ ਗਾ, ਜਾਂ ਕੋਈ ਅਸੀਂ ਆਪਾਂ ਜਿਹੜੇ ਭਾਈ ਸਾਹਿਬਾਨ ਜਿਹੜਾ ਐਸਾ ਕਰ ਰਹੇ ਆ ਤਾਂ ਉਹਨਾਂ ਨੂੰ ਆਪਾਂ ਇਸ ਕਰਕੇ ਉਹਨਾਂ ਲੇਬਲ ਨਹੀਂ ਲਾ ਸਕਦੇ ਕਿ ਉਹ ਚੰਦ ਪੈਸਿਆਂ ਲਈ ਐਸਾ ਕਰ ਰਹੇ ਆ, ਉਹ ਇੰਨਾ ਗਿਰ ਚੁੱਕੇ ਆ ਕਿ ਹੁਣ ਉਹ ਇਹਨਾਂ ਇਹੋ ਜਿਹੀ ਅਰਦਾਸਾਂ ਕਰਨ ਲੱਗ ਪਏ।
ਠੀਕ
ਨਹੀਂ, ਸਾਨੂੰ ਬਾਣੀ ਦਾ ਜੋ ਅਕਸਰ ਪੜ੍ਹਨ ਦਾ ਮਕਸਦ ਆ, ਸਾਨੂੰ ਉਹਨੂੰ ਸਮਝਣ ਦੀ ਲੋੜ ਆ ਕਿ ਤਾਂ ਕਿ ਜਿਹੜਾ ਸਾਡਾ ਵਿਸ਼ਵਾਸ ਆ ਉਹ ਵਿਸ਼ਵਾਸ ਜਿਹੜਾ ਉਹ ਡਗਮਗਾਏ ਨਾ, ਅਸੀਂ ਐਸੀ ਪਰਿਸਥਿਤੀ ਵਿੱਚ ਵੀ ਅਸੀਂ ਉਸ ਮਾਲਕ ਦੀ ਰਜ਼ਾ ਵਿੱਚ ਰਾਜ਼ੀ ਰਹਿ ਸਕੀਏ। ਅਸੀਂ ਢਹਿੰਦੀਆਂ ਕਲਾਂ ਨਹੀਂ ਬਲਕਿ ਚੜ੍ਹਦੀਆਂ ਕਲਾਂ ਦਾ ਜਿਹੜਾ ਉਹ ਉਹਨੂੰ ਮਾਣ ਸਕੀਏ, ਢਹਿੰਦੀਆਂ ਕਲਾਂ ਦਾ ਸ਼ਿਕਾਰ ਨਾ ਹੋਈਏ।
ਠੀਕ।
ਅਸੀਂ ਸਾਨੂੰ ਇਸ ਰੂਪ ਵਿੱਚ ਲੈਣ ਦੀ ਲੋੜ ਆ। ਹਾਂ, ਕੋਈ ਅਰਦਾਸ ਸੀਗਾ ਕਿ ਕੁਝ ਅਰਦਾਸ ਜਾਂ ਪਾਠ ਉਹ ਸਾਡਾ ਪਰੰਪਰਾ ਨਹੀਂ ਕਿ ਮੰਨ ਲਓ ਕੋਈ ਡਰੱਗ ਦਾ ਧੰਦਾ ਕਰ ਰਿਹਾ ਤਾਂ ਉਹਦੇ ਲਈ ਅਰਦਾਸ ਕਰਨਾ, ਉਹ ਮੰਗ ਕਰਨਾ ਕਿ ਇਹਦਾ ਕਾਰੋਬਾਰ ਜਿਹੜਾ ਉਹ ਬੜਾ ਸਫਲ ਚੜ੍ਹ ਹੋਵੇ, ਜਾਂ ਕਿਸੇ ਦੀ ਕੋਈ ਹੋਰ ਮਾੜੀ ਨੀਅਤ ਆ, ਕੋਈ ਹੋਰ ਕੋਈ ਮਾੜਾ ਕਰਮ ਕਰ ਰਿਹਾ, ਅਸੀਂ ਉਹਦੇ ਲਈ ਅਰਦਾਸ ਕਰੀਏ, ਜਾਂ ਉਹ ਜਿਹੜਾ ਇਨਸਾਨੀਅਤ ਨੂੰ ਕਲੰਕਿਤ ਕਰਨ ਵਾਲਾ ਕੋਈ ਕਦਮ ਪੁੱਟ ਰਿਹਾ ਉਹਦੇ ਲਈ ਸਹਾਇਤਾ ਲਈ ਅਸੀਂ ਰੱਬ ਤੋਂ ਮੰਗ ਕਰੀਏ, ਤਾਂ ਸਾਡੇ ਵਿੱਚ ਜਿਹੜਾ ਇਹ ਵਿਧਾਨ ਨਹੀਂ। ਅਸੀਂ ਪਰ ਅਸੀਂ ਇਹਨਾਂ ਗੱਲਾਂ ਲਈ ਅਸੀਂ ਕਦੇ ਆਵਾਜ਼ ਨਹੀਂ ਉਠਾਉਂਦੇ। ਅਸੀਂ ਜਿਹੜੇ ਭ੍ਰਿਸ਼ਟ ਆਗੂ ਆ, ਧਾਰਮਿਕ ਆਗੂ ਆ, ਬਾਕੀ ਆਗੂ ਛੱਡੋ, ਜੇ ਇਹ ਕਈ ਸਾਨੂੰ ਪਤਾ ਹੁੰਦਾ ਕਿ ਮਹਾ ਬੇਈਮਾਨ ਆ, ਗਏ ਗੁਜ਼ਰੇ ਆ, ਇਨਸਾਨੀਅਤ ਨੂੰ ਕਲੰਕਿਤ ਕਰਨ ਦਾ ਮੌਕਾ ਕਦੋਂ ਹੱਥ ਨੂੰ ਜਾਣ ਦਿੰਦੇ। ਅਸੀਂ ਕਈ ਵਾਰ ਉਹਨਾਂ ਦੀ ਸਲਾਮਤੀ ਲਈ ਅਰਦਾਸਾਂ ਕਰ ਰਹੇ ਹੁੰਦੇ ਹਾਂ, ਪਾਠ ਕਰ ਰਹੇ ਹੁੰਦੇ ਹਾਂ, ਉੱਥੇ ਕੋਈ ਨਹੀਂ ਬੋਲਦਾ। ਹੋਰ ਕਈ ਥਾਈਂ ਅਸੀਂ ਕਿਵੇਂ ਦੱਸਿਆ ਮੈਨੂੰ, ਇੱਕ ਸਾਡੇ ਬੜੇ ਸਤਿਕਾਰਯੋਗ ਹਸਤੀ ਹੁੰਦੀ ਸੀ, ਹੁਣ ਉਹ ਸੰਸਾਰ ਵਿੱਚ ਨਹੀਂ ਰਹੇ, ਤੇ ਉਹ ਸੰਤਾਂ ਮਹਾਂਪੁਰਖਾਂ ਨਾਲ ਉਹਨਾਂ ਦਾ ਬੜਾ ਵਿਸ਼ਵਾਸ ਸੀ।
ਪਰ ਉਹ ਕਿਉਂਕਿ ਬੜੇ ਪੜ੍ਹੇ ਲਿਖੇ ਸੱਜਣ ਵੀ ਸੀਗੇ, ਪਰ ਉਹ ਕਿਵੇਂ ਬੜੇ ਨੇੜਿਓਂ ਕੇ ਦੇਖਦੇ, ਜੇਕਰ ਦੇਖਦੇ ਕਿ ਇਹ ਬੰਦਾ ਜਿਹੜਾ ਇਹ ਸੰਤ ਅਖਵਾ ਰਿਹਾ ਪਰ ਸੰਤ ਦੇ ਲਾਇਕ ਨਹੀਂ, ਤਾਂ ਉਹਦਾ ਪਿੱਛਾ ਖਹਿੜਾ ਛੱਡ ਦਿੰਦੇ ਸੀਗੇ। ਉਹਨਾਂ ਮੈਨੂੰ ਉਹਨਾਂ ਗੱਲ ਸੁਣਾਈ, ਕਹਿੰਦੇ ਮੈਂ ਪੰਜਾਬ ਗਿਆ ਤਾਂ ਇੱਕ ਕਹਿੰਦੇ ਮੇਰਾ ਬੜਾ ਵਿਸ਼ਵਾਸ ਸੀ ਇੱਕ ਮਹਾਂਪੁਰਖਾਂ ਤੇ, ਤੇ ਕਹਿੰਦੇ ਮੈਂ ਜਦੋਂ ਗਿਆ ਤੇ ਕਹਿੰਦਾ ਮੈਨੂੰ ਉਹਨਾਂ ਨੇ ਜਾ ਰਹੇ ਸੀਗੇ ਤੇ ਮੈਨੂੰ ਨਾਲ ਜੀਪ ਨਾਲ ਹੀ ਬਿਠਾ ਲਿਆ, ਤੇ ਕਹਿੰਦੇ ਉਹ ਬਾਰਡਰ ਦੇ ਨੇੜੇ ਲੈ ਗਏ, ਜਿਹੜਾ ਚਲਾ ਰਹੇ ਸੀ ਤੇ ਉਹਦਾ ਬੜਾ ਰੋਹਬ ਦਾ, ਬੜੇ ਦਰਸ਼ਨੀ ਸਿੱਖ ਸੀਗੇ। ਕਹਿੰਦਾ ਮੈਂ ਵੀ ਨਾਲ ਬੈਠਾ ਰਿਹਾ, ਗੱਲਬਾਤ ਹੁੰਦੀ ਰਹੀ। ਜਦੋਂ ਤੇ ਗਏ ਤੇ ਉਹਨਾਂ ਅਰਦਾਸ ਕੀਤੀ, ਕਹਿੰਦਾ ਮੈਂ ਤੇ ਇੱਕਦਮ ਹੈਰਾਨ ਹੋ ਗਿਆ। ਅਰਦਾਸ ਉਹ ਡਰੱਗ ਦਾ ਧੰਦਾ ਕਰਦੇ ਸੀਗੇ, ਤੋ ਮਹਾਂਪੁਰਖਾਂ ਨੇ ਉਹ ਅਰਦਾਸ ਕੀਤੀ ਇਹਦਾ ਕੰਮ ਜਿਹੜਾ ਉਹ ਨੇਪਰੇ ਚੜ੍ਹ ਜਾਵੇ। ਕਹਿੰਦਾ ਬਾਅਦ ਵਿੱਚ ਜਦੋਂ ਵਾਪਸ ਡੇਰੇ ਆ ਗਏ ਤੇ ਮੈਂ ਉਹਨੂੰ ਪੁੱਛਿਆ ਕਿ ਮਹਾਰਾਜ ਵੀ ਇਹ ਕੀ? ਉਹ ਕਹਿੰਦੇ ਭਾਈ ਗੱਲ ਇਹ ਵੀ ਸਾਨੂੰ ਜਿਹੜੇ ਡੇਰੇ ਦੇ ਖਰਚੇ ਆ, ਇਹ ਖਰਚੇ ਦਿਨੋਂ ਦਿਨ ਵੱਧ ਰਹੇ ਆ, ਖਰਚੇ ਪੂਰੇ ਕਰਨ ਲਈ ਸਾਨੂੰ ਇਹੋ ਜਿਹੀਆਂ ਅਰਦਾਸਾਂ ਕਰਨੀਆਂ ਪੈਂਦੀਆਂ। ਇਹੋ ਜਿਹੀਆਂ ਅਰਦਾਸਾਂ ਜ਼ਰੂਰ ਸਾਡੇ ਵਿੱਚ ਮਨਾਹੀ ਆ।
ਠੀਕ
ਇਹ ਮਨਮਤ ਆ, ਇਹ ਗੁਰੂ ਤੋਂ ਬੇਮੁਖਤਾ, ਇਹ ਬੰਦੇ ਨੂੰ ਜਿਹੜੀ ਆ ਉਹ ਜ਼ਰੂਰ ਢਹਿੰਦੀਆਂ ਕਲਾਂ ਵਿੱਚ ਲਿਜਾਣ ਦਾ ਕਾਰਨ ਬਣਦੀ ਆ। ਪਰ ਜਿਹੜੇ ਇਹੋ ਜਿਹੇ ਜਿਹੜੇ ਕਾਰਜ ਆ ਉਹਨਾਂ ਲਈ ਸਾਨੂੰ ਜਿਹੜੀ ਆ ਉਹ ਇਹ ਜਿਹੜੇ ਸ਼ਬਦ ਵਰਤਣੇ, ਮੇਰਾ ਖਿਆਲ ਆ ਜਿਹੜੀ ਮੇਰੀ ਸੋਚ ਆ, ਜੋ ਸਮਝ ਆ, ਕਿ ਇਹ ਕਹਿਣਾ ਕਿ ਜੀ ਬੜੀ ਮਨਮਤ ਹੋ ਰਹੀ ਆ, ਪਰ ਮੇਰੀ ਜ਼ਮੀਰ ਨਹੀਂ ਮੰਨਦੀ ਕਿ ਮੈਨੂੰ ਆਖਾਂ ਕਿ ਮਨਮਤ ਹੋ ਰਹੀ ਆ ਜਾਂ ਕੋਈ ਲਾਲਚ ਪਿੱਛੇ ਐਸਾ ਕਰ ਰਹੇ ਆ। ਹੋ ਸਕਦਾ ਕਰਨ ਵਾਲੇ ਲਾਲਚ ਹੋਵੇ, ਚੱਲ ਪੈਸੇ ਮਿਲ ਜਾਣਗੇ, ਪਰ ਆਪਾਂ ਹੋਰ ਵੀ ਤਾਂ ਕਾਰਜ ਕਰਦੇ ਹੀ ਆ, ਉੱਥੇ ਆਪਾਂ ਆਵਾਜ਼ ਨਹੀਂ ਉਠਾਉਂਦੇ, ਉਹਨੂੰ ਮਨਮਤ ਨਹੀਂ ਕਹਿੰਦੇ, ਪਖੰਡ ਨਹੀਂ ਕਹਿੰਦੇ, ਉੱਥੇ ਆਪਾਂ ਇਹ ਨਹੀਂ ਕਹਿੰਦੇ ਕਿ ਲਾਲਚੀ ਲਾਲਚਪੁਣਾ ਕਰ ਰਹੇ ਆ।
ਠੀਕ
ਪਰ ਇੱਥੇ ਆਪਾਂ ਕਰਕੇ ਆਪਾਂ ਇਹ ਕਹਿੰਦੇ ਆ ਤਾਂ ਜੋ ਮੇਰੀ ਸਮਝ ਆ, ਬਾਣੀ ਜੋ ਸਮਝ ਆਇਆ ਕਿ ਜਿਹੜੀ ਆ ਇਹ ਗੱਲ ਕੋਈ ਅਯੋਗ ਨਹੀਂ, ਇਹਨੂੰ ਆਪਾਂ ਮਨਮਤ ਨਹੀਂ ਕਹਿ ਸਕਦੇ, ਨਾ ਪਖੰਡ ਕਹਿ ਸਕਦੇ ਹਾਂ, ਨਾ ਹੀ ਕੋਈ ਭਾਰੀ ਮਨਮਤ ਕਹਿ ਸਕਦੇ ਹਾਂ।
ਠੀਕ ਹੈ,
ਜੀ
ਠੀਕ ਹੈ। Thank you ਵੀਰ ਜੀ, ਤੁਸੀਂ ਬੜਾ, ਭਾਈ ਸਾਹਿਬ ਤੁਸੀਂ ਸਾਰਾ ਬੜੀ ਵਧੀਆ ਤਰੀਕੇ ਨਾਲ ਦੱਸਿਆ ਕਿ ਇਹ ਜਿਹੜਾ ਇਸ਼ੂ ਸੀਗਾ ਉਸ ਨੂੰ ਕਿਸ ਤਰੀਕੇ ਨਾਲ ਸਾਨੂੰ ਡੀਲ ਕਰਨਾ ਚਾਹੀਦਾ, ਔਰ ਪੈਟਸ ਦੇ ਨਾਲ ਜਿੰਨਾ ਚਿਰ ਅਸੀਂ ਕਿਸੇ ਨਾਲ ਵੀ ਸਾਡਾ ਲਗਾਵ ਹੈ, ਸਭ ਕੁਝ ਹੈ, ਮੇਰੇ ਖਿਆਲ ਨੇਚਰ ਦੇ ਵਿੱਚ ਜਿਹੜੀ ਸਾਡੀ ਪਿਆਰ ਦੀ ਭਾਵਨਾ ਈਵਨ ਐਨੀਮਲਸ ਦੇ ਵਿੱਚ ਚੱਲਦੀ ਹੈ, ਐਨੀਮਲ ਟੂ ਐਨੀਮਲਸ ਵੀ ਚੱਲਦੀ ਹੈ, ਉਹ ਪਿਆਰ ਨੂੰ ਧਿਆਨ ਵਿੱਚ ਰੱਖਦੇ ਹੋਏ ਜੇ ਕੋਈ ਉਹਦੇ ਵਾਸਤੇ ਅਸੀਂ ਆਪਣਾ ਨਾ ਡੋਲੀਏ। ਜਿੰਨੀਆਂ ਅਰਦਾਸਾਂ ਹੋ ਰਹੀਆਂ ਸੀ, ਮੇਰੇ ਖਿਆਲ ਅੰਤਿਮ ਸੰਸਕਾਰ ਦੇ ਜਿਹੜੇ ਐਪੀਸੋਡ ਹੈ ਉਹਦੇ ਵਿੱਚ ਵੀ ਇਹ ਗੱਲ ਕੀਤੀ ਸੀ ਕਿ ਜਿੰਨੇ ਵੀ ਬਾਅਦ ਵਿੱਚ ਪਾਠ ਰੱਖੇ ਜਾਂਦੇ ਆ ਉਹ ਸਾਡੇ ਲਈ ਰੱਖੇ ਜਾਂਦੇ ਆ, ਉਸ ਪ੍ਰਾਣੀ ਦੇ ਨਿਮਿਤ ਨਹੀਂ ਰੱਖੇ ਜਾਂਦੇ, ਉਹ ਸਾਨੂੰ ਡੋਲਣ ਤੋਂ ਰੋਕਣ ਲਈ ਹੈ।
ਜੀ ਜੀ ਕੀਤਾ ਸੀ।
ਸੋ ਜੇ ਕੀਤਾ ਜਾਂਦਾ ਤਾਂ ਕੋਈ ਇਹਦੇ 'ਚ ਮਨਮਤ ਨਹੀਂ ਹੈ। ਸੋ ਇਹਨਾਂ ਲਫ਼ਜ਼ਾਂ ਨਾਲ ਅਸੀਂ ਭਾਈ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਦੇਖਣ ਵਾਲਿਆਂ ਦਾ। ਜੇ ਕੋਈ ਕਿਸੇ ਦੇ ਕੋਈ ਕਮੈਂਟਸ ਹੋਣ ਜਾਂ ਠੀਕ ਹੈ, ਹੋ ਸਕਦਾ ਕਈਆਂ ਨਾਲ ਸਾਡੀ ਅਸਹਿਮਤੀ ਹੋਵੇ, ਅਸੀਂ ਮਾਨ ਰੱਖਦੇ ਹਾਂ, ਪਰ ਪਲੀਜ਼ ਸੱਭਿਅਕ ਭਾਸ਼ਾ ਵਿੱਚ ਉਹਨੂੰ ਯੂਜ਼ ਕਰੋ ਤੇ ਬੇਸ਼ੱਕ ਕਮੈਂਟਸ ਪਾਸ ਔਨ ਕਰੋ। ਸੋ ਸਾਰਿਆਂ ਦਾ ਤੇ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ ਵਾਹਿਗੁਰੂ।